ਹਾਂਜੀ ਦੋਸਤੋ, ਆਪਾਂ ਖੜ੍ਹੇ ਹਾਂ ਝੁਨੀਰ ਦੀ ਮੰਡੀ ਤੇ ਟਰੈਕਟਰਾਂ ਦੀ, ਤੇ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਇੱਥੇ ਕਿਹੜੇ ਕਿਹੜੇ ਟਰੈਕਟਰ ਨੇ ਤੇ ਕੀ ਕੀ ਰੇਟ ਆ ਟਰੈਕਟਰਾਂ ਦਾ। ਆਜੋ ਆਪਾਂ ਦਿਖਾਉਣੇ ਤੁਹਾਨੂੰ ਸਾਰੇ ਟਰੈਕਟਰ। ਆਹ ਬਾਈ ਜੀ NC tractor 92 model, rate ਲਿਖਿਆ ਹੈਗਾ 1,08,000 ਰੁਪਇਆ ਬਾਈ ਨੇ। ਇੱਕ ਆਹ ਖੜ੍ਹਾ ਹੈਗਾ NC, ਇਹਦਾ ਰੇਟ ਲਿਖਿਆ ਹੈਗਾ ਬਾਈ ਜੀ 1,16,000, 98 ਮਾਡਲ ਟਰੈਕਟਰ। ਆਹ DI ਆ ਗਿਆ ਬਾਈ ਜੀ, ਇਹ ਆ 1,30,000 ਰੁਪਇਆ ਰੇਟ ਦਾ, 96 ਮਾਡਲ ਟਰੈਕਟਰ ਆ ਬਾਈ ਜੀ ਇਹ। ਆਹ ਵੀ NC ਆ ਗਿਆ ਬਾਈ ਜੀ, ਇਹ ਆ ਬਾਈ ਜੀ 91 ਮਾਡਲ, 95,000 ਰੁਪਇਆ ਰੇਟ ਆ। ਇਹਦਾ ਰੇਟ ਆ ਬਾਈ ਜੀ 1,25,000 ਰੁਪਇਆ, 95 ਮਾਡਲ ਟਰੈਕਟਰ ਇਹ। ਇਹ NC tractor ਨੇ ਬਾਈ ਜੀ ਸਾਰੇ। ਆਹ ਵੀ NC tractor ਆ ਬਾਈ ਜੀ, ਇਹਦਾ ਰੇਟ ਆ 1,10,000 ਰੁਪਇਆ, 94 ਮਾਡਲ। ਆਹ ਵੀ NC ਆ ਗਿਆ ਬਾਈ ਜੀ, ਇਹਦਾ ਰੇਟ ਆ 98,000 ਰੁਪਇਆ, 95 ਮਾਡਲ। ਆਹ ਸੋਨਾਲੀਕਾ ਆ ਗਿਆ ਬਾਈ ਜੀ, ਇਹਦਾ ਰੇਟ ਲਿਖਿਆ ਹੈਗਾ 2012 ਮਾਡਲ ਟਰੈਕਟਰ ਆ, 2,64,000 ਰੁਪਇਆ ਮਾਡਲ। ਹਾਲਤ ਵਧੀਆ ਪਈ ਆ ਟਰੈਕਟਰ ਦੀ। ਆਹ ਵੀ NC ਆ ਗਿਆ ਬਾਈ ਜੀ, ਇਹਦਾ ਰੇਟ ਤੁਸੀਂ ਦੇਖ ਚੁੱਕੇ ਹੋ। ਆਹ ਆ ਗਿਆ ਬਾਈ ਜੀ 55, ਟਾਇਰਾਂ 'ਚ ਨਵਿਆਂ 'ਚ ਆ। ਟਾਇਰ ਮੂਹਰਲੇ ਵੀ ਨਵੇਂ ਨੇ ਇਹਦੇ। ਇਹ ਆ ਬਾਈ ਜੀ 2015 ਮਾਡਲ, ਰੇਟ ਲਿਖਿਆ ਬਾਈ ਨੇ 4,90,000 ਰੁਪਇਆ। ਟਰੈਕਟਰ ਨਵਾਂ ਗਾ, ਟਾਇਰ ਨਵੇਂ ਨੇ ਬਾਈ ਜੀ, ਅੱਧੇ ਟਾਇਰ ਨੇ ਇਹਦੇ, ਵਧੀਆ ਹਾਲਤ 'ਚ ਪਿਆ ਹੈਗਾ। ਆਹ ਆ ਗਿਆ ਬਾਈ ਜੀ 724, 735, ਇਹਦਾ ਰੇਟ ਲਿਖਿਆ ਬਾਈ ਨੇ 2 ਲੱਖ ਰੁਪਇਆ, 2002 ਮਾਡਲ। ਟਰੈਕਟਰ ਵਧੀਆ ਪਿਆ ਹੈਗਾ, ਟਾਇਰ ਨਵੇਂ ਨੇ,
ਉਹ ਦਰਸ਼ਨ ਬੋਲਦਾ, ਲੈ ਲੈ ਟਰੈਕਟਰ ਕਿੰਨੇ ਨੇ?
ਮਗਰਲੇ ਟਾਇਰ ਨਵੇਂ ਨੇ ਇਹਦੇ ਬਾਈ ਜੀ, ਮੂਹਰਲੇ ਅੱਧੇ ਨੇ। NC ਆ ਗਏ ਗਾਹਾਂ ਬਾਈ ਜੀ,
ਵੀਰਵਾਰ ਨੂੰ ਬਾਈ ਜੀ ਇਹ ਮੰਡੀ ਲੱਗਦੀ ਹੈ ਟਰੈਕਟਰਾਂ ਦੀ, ਆਏ ਵੀਰਵਾਰ।
NC ਆ ਗਿਆ। ਇੱਕ ਆ ਗਿਆ ਬਾਈ ਜੀ NC, ਇਹਦਾ ਰੇਟ ਆ 1,40,000 ਰੁਪਇਆ, 2002 ਮਾਡਲ। NC tractor ਬਾਈ ਜੀ ਵੱਧ ਨੇ ਉਰੇ, ਵੱਡੇ ਟਰੈਕਟਰ ਵੀ ਮਿਲਦੇ ਜੀ, ਜਿਹੜਾ ਮਰਜ਼ੀ ਲੈ ਸਕਦੇ ਹੋ। ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰ ਦਿਓ, ਗਾਹਾਂ ਵੀ ਆਪਾਂ ਪਾਉਂਦੇ ਰਹਾਂਗੇ ਵੀਡੀਓ।